ਇਹ ਸਾਡੇ ਨੇ ਕਰਤੀ ਤਿਆਰੀ ਆ ਦਰਬਾਰ ਸਾਹਿਬ ਜਾਣ ਦੀ। ਪਹਿਲਾਂ ਮਾਰ ਦੇ ਆਹ ਪਾਣੀ ਸਾਰੇ ਪਾਸੇ। ਆ ਜਾ ਹੁਣ ਤੂੰ ਇੱਧਰ। ਗੱਲਾਂ ਨਾ ਹੁਣ ਬਹੁਤੀਆਂ ਮਾਰ ਤੇ ਚੱਲੀਏ ਹੁਣ ਆਪਾਂ ਧੋ ਕੇ ਤੇ 4 ਕੁ ਵਜੇ ਆਪਾਂ ਨਿਕਲ ਜਾਣਾ ਆ। 4-5 ਵਜੇ ਜਾਣਾ ਫੇਰ, ਠੀਕ ਆ? ਘੁੰਮ ਫਿਰ ਕੇ ਆਉਨੇ ਆ ਤੇ ਨਾਲੇ ਮੱਥਾ ਟੇਕ ਕੇ ਆਉਨੇ ਆ। ਚੱਲ ਦੇਖ ਲਓ, ਜਿੱਲੇ ਤੁਹਾਡਾ ਦਿਲ ਕਰਦਾ, ਪਹਿਲਾਂ ਨਿਕਲ ਜਾਂਦੇ ਆ। ਹੋਰ ਭਾਬੀ? ਵਧੀਆ, ਵਧੀਆ।
ਲਓ ਜੀ, ਬੰਦੇ ਸਾਡੇ ਗੱਡੀਆਂ ਲੱਗ ਪਏ ਧੋਣ, ਪੂਰੀਆਂ ਲਿਸ਼ਕਾ ਕੇ ਗੱਡੀਆਂ। ਦਰਬਾਰ ਸਾਹਿਬ ਜਾਣਾ ਮੱਥਾ। ਮੈਂ ਵੀ ਪਹਿਲੀ ਵਾਰ ਹੀ ਜਾਣਾ ਵੀਰ ਉੱਥੇ। ਇਹ ਸਾਡਾ ਮੁੰਡਾ ਦੇਖ ਟਾਇਰ, ਟਾਇਰ ਕਹਿੰਦਾ ਚਾਚਾ ਲਿਸ਼ਕਾਉਣੇ ਮੈਂ। ਇਹ ਝੱਟ ਇੱਕੋ ਵਾਰੀ ਇਹ ਮੁੰਡੇ ਨੂੰ ਕਿਹਾ, ਕਹਿੰਦਾ ਚਾਚਾ ਕੋਈ ਗੱਲ ਹੀ ਨਹੀਂ, ਗੁਰੂ ਘਰ ਲਈ ਨਾ ਨਾ ਕੋਈ ਨਹੀਂ ਸਾਡਾ ਬੰਦਾ ਕਰਦਾ।
ਉਹ ਕੀ ਕਹਿੰਦਾ ਸਾਬੀ?
ਸਾਬੀ ਨੂੰ ਭਾਜੀ ਕਰਦਾ ਫੋਨ ਮੈਂ, ਮੇਰਾ ਵੀਰ। ਅੱਛਾ ਗੁਰਸ਼ਰਨ, ਅਜੇ ਨਹਾਉਣਾ, ਸਵੇਰ ਦਾ ਬਰੱਸ਼ ਕੀਤਾ ਓਏ? ਅੱਛਾ, ਉਦਾਂ ਨਹਾਉਣਾ।
ਆਲਾ ਟਾਈਮ ਆ ਇਹਨਾਂ ਦਾ ਵੀ।
ਲੈ ਧਾਮੀ ਸਾਹਿਬ, ਗੱਡੀ ਅੱਜ ਫਿਰ ਪੂਰੀ ਲਿਸ਼ਕਾਉਣੀ ਆ।
ਯਾਰ ਫਿਰ ਤੈਨੂੰ ਪਤਾ ਹੁਣ ਜਾਣਾ ਤੇ ਫਿਰ ਇੰਨਾ ਕੁ ਕਰਨਾ ਹੀ ਪੈਣਾ ਆ।
ਕਰਨਾ ਹੀ ਪੈਣਾ।
ਹੈਂ?
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਧਾਮੀ ਸਾਹਿਬ, ਲਿਆਓ ਅਸੀਂ ਮਾਰ ਦਿੰਦੇ ਧਾਮੀ ਸਾਹਿਬ।
ਨਿਕਲਾਂਗੇ ਯਾਰ 3 ਕੁ ਵਜੇ, 3 ਕੁ ਵਜੇ ਚੱਲਦੇ ਆ।
ਠੀਕ ਆ ਧਾਮੀ ਸਾਹਿਬ।
ਦਿਹਾੜੀਆਂ ਛੋਟੀਆਂ ਹੀ ਆ ਹੁਣ।
ਲੈ ਵੀ ਤਾਇਆ ਵੀ ਆਇਆ। ਤਾਇਆ, ਕੀ ਹਾਲ ਆ?
ਆਹੋ, ਤਾਂ ਹੀ ਚੱਲੇ ਆ, ਗੁਰੂ ਰਾਮਦਾਸ ਦੇ ਗੁਰਪੁਰਬ ਤੇ ਚੱਲੇ ਆ ਤਾਇਆ।
ਯਾਰ, ਤਾਈ ਤੇਰੀ ਭਾਵੇਂ ਹੋਵੇ ਤੇ ਇੱਕ ਉਹ ਉਹ ਭਾਵੇਂ ਕੱਲ੍ਹ ਚੱਲਣਾ।
ਹੈਂ?
ਕੱਲ੍ਹ 3 ਵਜੇ ਉਹ ਜਾਣਗੇ।
ਤੁਸੀਂ ਲੰਘ ਲੈਂਦੇ ਉਧਰ, ਉੱਪਰ ਨਾ ਗੱਡੀ ਤੇ ਪਾਈਂ।
ਮੈਂ ਕਿਹਾ ਬਿਲਕੁਲ।
ਹਾਂ।
ਗੁਰੂ ਰਾਮਦਾਸ ਜੀ ਦੇ ਜਿਹੜੇ ਦਰਸ਼ਨ ਹੋਣੇ।
ਆਏ ਹਾਏ ਹਾਏ, ਸਹੀ ਗੱਲ ਆ। ਬੜਾ ਭਾਗਾਂ ਵਾਲਾ ਹੁੰਦਾ ਜਿਹੜਾ ਇਹੋ ਜਿਹੇ, ਕਰਮਾਂ ਵਾਲਾ ਹੁੰਦਾ ਜਿਹੜਾ ਜਾਂਦਾ ਇਹੋ ਜਿਹੇ ਦਿਨ ਤੇ। ਭਾਈ ਤੇ ਅਸੀਂ ਤਾਂ ਬੜੇ ਚਿਰ ਦਾ ਪ੍ਰੋਗਰਾਮ ਬਣਾਉਂਦੇ ਸੀ, ਪਰ ਅੰਮ੍ਰਿਤ ਮਸਾਂ ਹੀ ਮੰਨਿਆ ਈ ਭਾ।
ਮੈਂ ਤੁਹਾਨੂੰ ਦੱਸਾਂ, ਜਦੋਂ ਮੈਂ ਗਿਆ ਨਾ ਉੱਥੇ,
ਹਾਂਜੀ, ਹਾਂਜੀ।
ਤੇ ਮੈਂ ਡੇਹੜੀ ਤੇ ਖੜ੍ਹਾ ਤੇ ਮੇਰੇ ਨਾ ਕੁਛ ਮੈਂ ਠੀਕ ਨਹੀਂ ਸੀਗਾ। ਮੇਰੇ ਕੋਲ ਤੁਰ ਨਾ ਹੋਵੇ ਤੇ ਪਿੱਛੋਂ ਇੱਕ ਬੰਦਾ ਆਇਆ ਮਤਲਬ। ਪਿੱਛੋਂ ਬੰਦਾ ਜਿਹੜਾ ਆਇਆ, ਉਹਦੇ ਨਾ ਅੱਖਾਂ ਮਤਲਬ ਹੋਰ ਤਰ੍ਹਾਂ ਸੀ, ਜਿਹੜਾ ਨਾ ਬੜਾ ਭਾਰਾ ਜਿਹਾ। ਬੜਾ ਭਾਰਾ ਜਿਹਾ ਸੀ ਤੇ ਉਹ ਮੈਨੂੰ ਕਹਿੰਦਾ ਵੀ ਮੈਂ ਉਹਨਾਂ ਨੂੰ ਨਾ ਅੱਗੇ ਕਰਤਾ ਏਦਾਂ। ਮੈਂ ਕਿਹਾ, ਅੱਛਾ। ਤੁਸੀਂ ਅੱਗੇ ਹੋ ਜਾਓ, ਤੁਸੀਂ ਠੀਕ ਨਹੀਂ ਗੇ। ਤੇ ਜਦੋਂ ਉਹ ਅੱਗੇ ਕਰਤਾ ਤੇ ਉਹ ਉਹਨਾਂ ਨੇ ਫਿਰ ਪਿੱਛੇ ਨੂੰ ਦੇਖਿਆ। ਮੈਨੂੰ ਕਹਿੰਦਾ, ਮੇਰੇ ਮੋਢੇ ਤੇ ਹੱਥ ਧਰੋ ਇੱਕ ਐਸ ਸੱਜੇ।
ਆਏ ਹਾਏ।
ਖੱਬੇ ਤੇ, ਹੈਂ। ਮੈਂ ਖੱਬੇ ਮੋਢੇ ਤੇ ਹੱਥ ਧਰ ਲਿਆ ਤਾਂ ਕਹਿੰਦਾ ਵਾਹਿਗੁਰੂ ਕਰਦਾ ਹੋਇਆ ਜਰਾ, ਵਾਹਿਗੁਰੂ, ਵਾਹਿਗੁਰੂ।
ਇੱਧਰ ਆ ਜਾਓ ਮਾੜਾ ਜਿਹਾ।
ਸੰਗਤ ਸਾਰੀ ਅੰਦਰ ਚੱਲ ਗਈ ਤੇ ਮੈਂ 5 ਮਿੰਟ ਦੇ ਵਿੱਚ ਅੰਦਰ।
ਅੰਦਰ।
ਜਦੋਂ 5 ਮਿੰਟ ਚ ਅੰਦਰ ਤੇ ਮੈਂ ਮੁੜ ਕੇ ਮੈਂ ਕਿਹਾ, ਜੀ ਤੁਸੀਂ ਚਲੋ ਨਾ, ਤੁਸੀਂ ਵੀ ਮੱਥਾ ਟੇਕੋ। ਕਹਿੰਦਾ, ਤੁਸੀਂ ਸਰਦਲ ਤੇ ਟੱਪੋ, ਤੁਸੀਂ ਲੰਘੋ ਅੰਦਰ ਟੱਪੋ, ਟੱਪੋ। ਜਦੋਂ ਮੈਂ ਪਿੱਛੇ ਦੇਖਿਆ ਤਾਂ ਉਹ ਹੈ ਨਹੀਂ।
ਹੈ ਨਹੀਂ। ਇਹ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਆ। ਓਕੇ। ਹਾਂ, ਇਹਨੂੰ ਕਹਿੰਦੇ ਕਰਾਮਾਤਾਂ। ਤੇ ਪਿੱਛੇ ਵੇਖਿਆ ਤੇ ਪਿੱਛੇ ਬੰਦਾ ਉਹ ਹੈ ਨਹੀਂ।
ਹੈ ਨਹੀਂ ਸੀਗੇ, ਹੈ ਨਹੀਂ।
ਬਹੁਤ ਲੱਭਿਆ ਪਰ ਬੰਦਾ ਨਹੀਂ ਮੁੜ ਕੇ ਲੱਭਾ ਵੀ ਕਿੱਥੇ ਗੁੰਮ ਹੀ ਹੋ ਗਏ ਨਾ।
ਮੈਂ ਕਿਹਾ ਉਸੇ ਵੇਲੇ ਤਾਂ
ਇਹ ਇਹੋ ਜਿਹੀਆਂ ਮਿਸਾਲਾਂ ਬੜੀਆਂ ਮਿਲਦੀਆਂ ਮਾਮਾ। ਤੇ ਪਿੱਛੇ ਹੈ ਨਹੀਂ ਬੰਦਾ।
ਮੁੜ ਕੇ ਸਾਰਾ ਹੀ ਆਲਾ ਦੁਆਲਾ।
ਹਾਂ, ਵੀ ਚਲੋ ਬੰਦਾ ਗਾਂਹ ਫੜ ਕੇ ਕੀਤਾ, ਉਹਨੂੰ ਪਛਾਣ ਤੇ ਹੋਣੀ ਬੰਦੇ ਨੂੰ। ਤੇ ਮੱਥਾ ਟੇਕਣ ਗਿਆ, ਮੈਨੂੰ ਕੋਈ ਬੰਦਾ ਸੀ ਪਿੱਛੇ।
ਇਹ ਕਿਤੇ ਕਿਤੇ ਕਦੇ ਕਦੇ ਹੁੰਦੀ ਗੱਲ ਇਹ।
ਕਦੀ ਕਦੀ ਵਾਕਈ, ਕਦੀ ਕਦੀ।
ਮਹਾਰਾਜ ਕਰੇ ਚਲੋ।
ਕਿਰਪਾ ਹੋਵੇ ਮਹਾਰਾਜ ਦੀ, ਫੇਰ ਹੀ ਇਹ ਕੰਮ ਹੁੰਦੇ ਆ।
ਹੁੰਦੀ, ਫੇਰ ਦਰਸ਼ਨ ਹੁੰਦੇ।
ਬਿਲਕੁਲ, ਬਿਲਕੁਲ। ਚਲੋ, ਇੰਨਾ ਅਮਰਤ ਜੀ, ਅੱਜ ਤੇ ਗੱਡੀ ਦੇ ਆਲੇ ਵੱਟ ਕੱਢਦੇ ਆ, ਖੈਰ ਕੀ ਗੱਲ ਆ, ਪੂਰੀਆਂ ਰੀਝਾਂ ਲਾ ਰਹੇ ਹੋ।
ਮੈਂ ਕਿਹਾ ਬੰਦੇ ਨੂੰ ਐਂ ਸਾਫ਼ ਸੁਥਰੀ ਗੱਡੀ ਲੈ ਕੇ ਜਾਂਦੇ ਆ, ਜੇ ਗੁਰੂ ਘਰ ਖੜਨੀ ਤੇ ਸਾਫ਼ ਸੁਥਰੀ ਚਾਹੀਦੀ ਆ।
ਚਾਹੀਦੀ, ਚਾਹੀਦੀ।
ਜੇ ਲਿਬੜੀ ਲੈ ਗਏ ਤੇ ਫੇਰ ਤੇ ਗੱਲ ਹੀ ਹੈ ਨਾ।
ਗੱਲ ਹੀ।
ਮਹਾਰਾਜ ਦੇ ਘਰ ਜਾਣਾ ਸਾਫ਼।
ਜੇ ਉਹਨੇ ਦਿੱਤੀ ਆ ਤੇ ਸਾਫ਼ ਸੁਥਰੀ ਰੱਖੀ ਕੇ ਫੇਰ ਬੇਨਤੀ ਕਰਨੀ।
ਹਾਂ। ਆ ਪਿੱਛੇ ਮਾਰ ਦੇ, ਪਿੱਛੇ ਲਾਇਆ ਤੇ
ਖੁਸ਼ੀ, ਇੱਕ ਵਾਰੀ ਛੱਤ ਤੇ ਮਾਰ ਕੇ ਤੇ ਘੁਮਾ ਦੇ ਪੈਪ ਤੇ ਓਕੇ ਰਿਪੋਰਟਾਂ ਆ।
ਨਜ਼ਾਰੇ ਬੰਨ੍ਹ ਤੇ ਤੇਰੀ ਪੈਪ ਨੇ ਯਾਰ।
ਹਾਂ, ਪਾਣੀ ਇੰਨਾ ਅਮਰਤ ਉੱਥੇ ਖੁੱਲ੍ਹਾ ਨਹੀਂ ਬੰਨ੍ਹਣਾ।
ਆਹ ਠੀਕ ਆ ਕੰਮ। ਬੰਦੇ ਆਪਣੇ ਹੋ ਗਏ ਰੈਡੀ ਅੱਜ ਬੜੇ ਚਿਰਾਂ ਬਾਅਦ।
ਹੈਲੋ।
ਤੇ ਅੱਜ ਤਿਆਰੀਆਂ ਖਿੱਚੀਆਂ ਵੋਟਾਂ ਵੋਟਾਂ ਦੇ ਕੰਮ ਤੋਂ ਫ੍ਰੀ ਹੋ ਕੇ। ਸੋ ਅੱਜ ਬੜਾ ਹੀ ਨਜ਼ਾਰਾ ਆਉਂਦਿਆ, ਗੁਰੂ ਘਰ ਚੱਲੇ ਆ। ਸਾਬੀ ਤੇ ਕਰ ਗਿਆ ਮਿਸ, ਤੇ ਸਾਬੀ ਨੂੰ ਤੇ ਕਿਹਾ ਸੀ ਤੁਰ ਪਾ, ਪਰ ਹੁਣ ਚਲੋ ਉਹਦਾ ਝੋਨੇ ਝੋਨੇ ਦਾ ਕੰਮ, ਕੀ ਕਹਿ ਸਕਦੇ ਆ ਹਨਾ, ਮਜਬੂਰੀਆਂ ਹੋ ਜਾਂਦੀਆਂ। ਤੇ ਦਿਲ ਤੇ ਉਹਦਾ ਕਰਦਾ ਸੀ ਜਾਣ ਨੂੰ। ਬਾਕੀ ਆਹ ਭਰਾ ਤੇ ਸਾਡਾ ਤਿਆਰ ਹੀ ਰਹਿੰਦਾ ਆ, ਲਾਚਾ ਉਸਤਾਦ ਸਾਡਾ, ਆਹ ਗੁਰਸ਼ਰਨ ਆ ਮੁੰਡਾ। ਇਹ ਮੁੰਡੇ ਨੂੰ ਜਿੱਲੇ ਕਹਿੰਦੇ ਆਵਾਜ਼ ਮਾਰੋ ਨਾ, ਇਹ ਹਾਜ਼ਰ ਆ, ਹਾਜ਼ਰ 24 ਘੰਟੇ। ਤੇ ਅੱਜ ਅਸੀਂ ਚੱਲੇ ਦਰਬਾਰ ਸਾਹਿਬ। ਦਰਬਾਰ ਸਾਹਿਬ ਹੈਗਾ ਆ ਗੁਰਪੁਰਬ। ਐ ਫਰੈਸ਼ ਫਰੈਸ਼ ਜਿਹੇ ਲੱਗ ਰਹੇ ਆ।
ਫਰੈਸ਼, ਬਹੁਤ ਫਰੈਸ਼।
ਲਾਚੇ ਨੇ ਵੀ ਅੱਜ ਪਰਨਾ ਬੰਨ੍ਹਿਆ ਮਹਰੂਨ ਰੰਗ ਦਾ।
ਓਏ ਹੋਏ।
ਮਹਰੂਨ ਰੰਗ।
ਪਰ ਲੱਗਣਾ ਪਰਨਾ ਹੀ।
ਹਾਂ, ਪੱਗ ਬੰਨ੍ਹੀ ਕਿ ਪਰਨਾ ਬੰਨ੍ਹਿਆ ਏ?
ਪਰਨਾ ਛੋਟਾ ਹੈ ਬਹੁਤ।
ਪਰਨਾ ਆ ਨਾ, ਪਰਨਾ ਠੀਕ ਰਹਿੰਦਾ ਯਾਰ, ਪਰਨਾ ਹੀ ਵਧੀਆ ਸਾਨੂੰ। ਆਹ ਦੇਖ ਲੈ, ਇਹਦਾ ਪਰਨਾ ਹੀ ਨਹੀਂ ਖੁੱਲ੍ਹਦਾ। ਆਹ ਬੰਦੇ ਦਾ, ਸਾਡੇ ਦਾ ਪਰਨਾ ਹੀ ਨਹੀਂ ਖੁੱਲ੍ਹਦਾ, ਵੇਖ ਲਾ। ਭਾਵੇਂ ਇਹ 2 ਦਿਨ, ਭਾਵੇਂ ਇਹ ਸੁੱਤਾ ਰਵੇ ਰਾਤ, ਪਿਛਲੀ ਵਾਰੀ ਗਿਆ ਸੀ, ਸਵੇਰੇ ਫੇਰ ਪਰਨਾ ਇਹਦਾ ਉਦਾਂ ਦਾ ਹੈ। ਓਏ, ਇੱਥੋਂ ਹੀ ਪਵਾ ਲਈਏ।
ਅੱਗੋਂ ਪਾਉਣਾ ਹੀ, ਅੱਗੋਂ, ਅੱਗੋਂ।
ਅੱਗੋਂ ਪਾਈਏ।
ਅੱਗੇ ਲੰਘ ਆਏ ਆਪਾਂ ਯਾਰ। ਉਹ ਪਾਉਣਾ ਹੀ ਹਰਮਨ ਹੋਣਾਂ ਵਾਲੇ ਪੰਪ ਤੋਂ।
ਚਲੋ, ਕਿਤੇ ਖਤਮ ਹੀ ਨਾ ਹੋ ਜੇ। ਚੱਲ ਅੱਗੇ ਪਾਉਂਦੇ ਆ, ਮਿਲਦੇ ਆ ਜੀ ਅੱਗੇ ਜਾ ਕੇ। ਪੰਪ ਤੋਂ ਤੇਲ ਪਵਾ ਲਈਏ ਪਹਿਲਾਂ। ਲਾ ਤੀ ਗੱਡੀ ਪੰਪ ਤੇ, ਤੇ ਹੁਣ ਲੱਗਾ ਪੈਣ ਲੱਗ ਪਈ, ਹੋ ਗਿਆ ਸਟਾਰਟ ਕਾਊਂਟਿੰਗ। ਅੱਜ ਮੈਂ ਕਿਹਾ ਇਕੱਠਾ ਹੀ 3000 ਦਾ ਤੇਲ ਪਾਉਣਾ ਹੈ, ਟੈਂਕੀ ਫੁੱਲ ਕਰਾ ਦਈਏ ਯਾਰ। ਬਥੇਰਾ ਚਿਰ ਹੋ ਗਿਆ ਇਦਾਂ ਹੀ ਵਿਚਾਰੀ ਨੂੰ ਨਾ, 500, 1000, 500, 1000। ਤੇ ਹੁਣ ਵੀ ਫਿਰ ਮੈਂ ਇਕੱਠਾ ਜਿਗਰਾ ਕੀਤਾ, ਮੈਂ 1000 ਦਾ ਪਾਓ ਯਾਰ। ਆਓ।
ਕੀ ਹੋ ਗਿਆ?
ਇਹ ਕੀ ਕਰਤਾ ਈ ਚੱਕਰ? ਮਸਾਂ ਕਿਤੇ ਤੇਲ ਪਾਉਣ ਲੱਗੇ ਤੇ ਤੂੰ, ਸਾਡੀ ਕਿਸਮਤ ਬਹੁਤੀ ਖਰਾਬ ਆ।
ਅੱਛਾ, ਇੱਧਰ ਮੈਂ ਕਿਹਾ
356 ਰੁਪਏ ਦਾ ਆ ਯਾਰ ਭਾਜੀ, ਕੰਮ ਖਰਾਬ ਆ, ਇਕੱਠਾ ਪੈਣਾ ਚਾਹੀਦਾ।
ਡਾਊਟ ਰਹਿੰਦਾ ਵਾ ਮਨ ਚ।
ਦਾ ਆਹ ਹੀ ਸਾਡੀ ਕਿਸਮਤ। ਐਂ ਕਹਿੰਦੇ ਮਾਤੜ ਬੰਦੇ ਦੀ ਕਿਸਮਤ ਵੀ ਉਦਾਂ ਦੀ ਹੁੰਦੀ ਆ। 356 ਰੁਪਏ ਤੇ ਅੜ ਗਿਆ ਕੰਮ।
ਤੂੰ ਮਾਤੜ ਤੇ ਉਦੋਂ ਛਿੱਲ ਵੀ ਚੰਗੀ।
ਉਦੋਂ ਛਿੱਲ ਲਾਹੁੰਦੇ ਚੰਗੀ ਆ, ਦੱਸ, ਹੈਂ। ਇਹਨਾਂ ਮੈਨੂੰ ਲੱਗਦਾ ਸਕੀਮ ਬਣਾਈ ਆ ਵੀ ਇੱਥੇ ਕੁ ਤੱਕ ਅੜਾ ਕੇ ਤੇ ਫੇਰ ਦੁਬਾਰਾ ਪਾਈਏ।
ਕਹੀਂ ਨਾ ਕੋਈ ਪੈਸਾ ਬਣ ਜੇ।
ਆਹ, ਲਓ ਜੀ।
ਉਦਾਂ ਹੀ ਸਾਲੇ।
ਚਲੋ ਕੋਈ ਗੱਲ ਨਹੀਂ, don't worry.
ਸ਼ੀਸ਼ਾ ਚੱਕ ਤੂੰ ਮੈਂ
ਗਰਮੀ, ਮੈਂ ਕਿਹਾ ਉਹ ਭੈਣ
ਗਰਮੀ ਲੱਗਦੀ ਪਈ ਆ। ਆ ਮੈਂ ਤਾਂ ਤਾਂ ਕੀਤਾ ਸੀ, ਮੈਂ ਤੇਲ ਪਵਾ ਲਾਂ ਇੱਕ ਵਾਰੀ।
ਨਹੀਂ ਯਾਰ।
ਪਹੁੰਚ ਹੀ ਗਏ ਆ ਆਪਾਂ ਅੰਮ੍ਰਿਤਸਰ ਲਾਗੇ, ਕੁੱਲ ਮਿਲਾ ਕੇ, ਹਨਾ।
ਕੱਥੂ ਨੰਗਲ।
ਟੋਲ ਰਹਿ ਗਿਆ ਥੋੜਾ ਜਿਹਾ ਤੇ ਉਸ ਤੋਂ ਬਾਅਦ ਬਸ ਅੰਮ੍ਰਿਤਸਰ ਚ ਐਂਟਰ ਹੋ ਗਏ ਆਪਾਂ। ਰੋਡ ਬਹੁਤ ਸ਼ਾਨਦਾਰ ਆ ਯਾਰ ਇੱਥੇ, ਖੁੱਲੇ ਡੁੱਲੇ ਰੋਡ ਆ। ਤੇ ਇਹ ਆ ਵੀ ਬੰਦੇ ਗੱਡੀਆਂ ਧੱਕੜ ਤਰੀਕੇ ਨਾਲ ਚਲਾਉਂਦੇ ਤੇ ਕਿਸੇ ਨੂੰ ਨਹੀਂ ਪਤਾ ਕਿੱਧਰੋਂ ਕਿੱਧਰੋਂ ਚੜ੍ਹ ਆਉਣਾ।
ਮਾਝੇ ਵਾਲੇ ਪਾਉ।
ਹਾਂ, ਮਾਝੇ ਢਾਬਾ, ਇੱਥੇ ਪੀਵਾਂਗੇ ਚਾਹ ਤੇ ਚਾਹ ਪੀ ਕੇ ਫੇਰ ਇੱਥੋਂ ਨਿਕਲਦੇ, ਕਿਉਂਕਿ ਸਫ਼ਰ ਬੜਾ ਲੰਬਾ ਕੱਢਿਆ। ਹਾਂ, ਇੱਥੇ ਪੀਨੇ ਹਨਾ।
ਇੱਥੇ ਵੀ ਹੈਗੀ ਜਗ੍ਹਾ।
ਨਹੀਂ, ਵਧੀਆ ਜਗ੍ਹਾ ਹੈ ਯਾਰ। ਆ ਲਓ, ਆਹ ਉਹ ਟੋਲ ਆ ਗਿਆ ਮੈਕੜੀ ਲਾਗੇ ਤੇ ਇੱਥੋਂ ਆਪਾਂ ਗੱਡੀ ਟਰਨ ਕਰ ਲਈ ਆ। ਗੱਡੀ ਪਰ ਰੋਕ ਕੇ ਤੇ ਚਾਹ ਪੀ ਕੇ ਤੇ ਫੇਰ ਹੀ ਜਾਵਾਂਗੇ। TS ਪਟਵਾਰੀ ਵੈਸ਼ਨੋ ਢਾਬਾ, ਇਹਨਾਂ ਤੋਂ ਅੱਗੇ ਵੀ ਕਦੀ ਖਾਧਾ, ਬੰਦੇ ਵਧੀਆ ਏ।
ਚਲੋ।
ਚਲੋ ਜੀ, ਓਕੇ ਜੀ। ਕੀ ਹੋਇਆ? ਲੈ ਬੰਦਾ ਸਾਡਾ ਕਿੱਦਾਂ ਬਣਿਆ ਨੀ ਜਥੇਦਾਰ ਪੂਰਾ।
ਪਾਣੀ ਪੀਏ ਯਾਰ ਪਹਿਲੇ।
ਆਹ ਪਾਣੀ ਯਾਰ ਮੈਨੂੰ ਵੀ ਪਿਲਾ। ਓ ਸਾਬੀ ਆ ਜਾਂਦਾ ਤੇ ਕੀ ਤੈਨੂੰ ਮਾੜਾ ਹੈਗਾ ਮਾਮਾ, ਤੈਨੂੰ ਨਜ਼ਾਰੇ ਦਵਣੇ ਆ। ਜ਼ਿੰਦਗੀ ਦੇ ਨਜ਼ਾਰੇ ਕਿਤੇ ਲੱਭਦੇ? ਕੰਮ ਕਾਰ ਤੇ ਬੰਦੇ ਦੇ ਚੱਲਦੇ ਰਹਿਣੇ ਆ। ਹੈਂ, ਕਿੱਦਾਂ?
ਵੀ ਮਿਸ ਕਰ ਰਹੇ ਸਾਬੀ ਨੂੰ ਆਪਾਂ।
ਨਹੀਂ, ਮਿਸ ਤੇ ਹੁਣ ਕਰੀਦਾ ਹੀ ਆ, ਭਰਾਵਾਂ ਨੂੰ ਮਿਸ ਤੇ ਅਸੀਂ ਕਰੀਦਾ ਹੀ ਆ। ਠੇਕਾ ਵੀ ਹੈਗਾ ਉਹ ਇੱਥੇ।
ਠੇਕੇ ਦੀ ਮਾਰ।
ਉਹ ਦੇਖਾ ਲੱਗੀ।
ਮਤਲਬ ਨਹੀਂ ਚਾਚਾ ਉਹਨਾਂ।
ਨਹੀਂ, ਉਦਾਂ ਮੈਂ ਗੱਲ ਕਰਨ ਡਿਆ।
ਅਸੀਂ ਠੇਕੇ ਵਾਲੇ ਬੰਦੇ ਹੈ ਨਹੀਂ।
ਹਲਾਰੇ ਮੈਂ ਕਿਹਾ ਆਉਣਗੇ ਤੇ।
ਲੈ।
ਹਲਾਰੇ ਜਿਹੜੇ ਉਦਾਂ ਆਉਂਦੇ ਉਹ ਵੱਖਰੇ ਆ।
ਸਾਨੂੰ ਹਰ ਪਾਸੇ ਅਸੀਂ ਹਲਾਰੇ ਹੀ ਲਈ ਗਏ ਜ਼ਿੰਦਗੀ ਦੇ, ਹੋਰ ਅਸੀਂ ਕੱਖ ਨਹੀਂ ਕੀਤਾ। ਹਲਾਰਿਆਂ ਨੇ ਸਾਡੀ ਜ਼ਿੰਦਗੀ ਨੂੰ ਤਹਿਸ ਨਹਿਸ ਕਰਤਾ।
ਹਲਾਰੇ ਦੇ ਦੇ ਲੋਕਾਂ ਨੇ।
ਹੈਂ?
ਹਲਾਰੇ ਦੇ ਦੇ।
ਹਲਾਰਿਆਂ ਨੇ ਜ਼ਿੰਦਗੀ ਸਾਡੀ ਨਾਲ ਕੱਖ ਨਹੀਂ, ਫੱਕਾ ਨਹੀਂ ਛੱਡਿਆ। ਠੰਡਾ ਜ਼ਿਆਦਾ ਹੀ ਲਿਆ ਤੇ ਤੂੰ ਨਾਰਮਲ ਲੈਂਦਾ।
ਉਹਨੂੰ ਕਹਿੰਦਾ ਨਾਰਮਲ, ਮੈਂ ਕਿਹਾ ਭੈਣ।
ਤੂੰ ਇਹਨਾਂ ਕੋਈ ਕੰਮ ਸਿੱਧਾ ਨਾ ਕਰੀਂ ਤੂੰ।
ਹਾਂਜੀ ਧਾਮੀ ਸਾਹਿਬ।
ਹਾਂਜੀ।
ਕੀ ਮਾਹੌਲ ਲੱਗਦਾ ਆ?
ਮਾਹੌਲ ਵਧੀਆ, ਮਾਹੌਲ ਨਜ਼ਾਰੇਦਾਰ ਆ ਪੂਰਾ। ਆਪਾਂ ਤਾਂ ਤੈਨੂੰ ਪਤਾ ਮਾਹੌਲ ਬਣਾ ਹੀ ਲਈਦਾ ਜਿੱਥੇ ਆ ਜਾਈਏ, ਇਹ ਨਹੀਂ ਕੋਈ ਗੱਲ ਹੈਗੀ। ਬਾਬੇ ਦੇ ਘਰ ਜਾਣਾ ਤੇ ਮਾਹੌਲ ਆਪੇ ਹੀ ਬਣ ਜਾਂਦੇ ਆ।
ਗੁਰੂ ਘਰ ਵਾਸਤੇ ਮਾਹੌਲ ਬਣ ਹੀ ਜਾਂਦਾ।
ਖਾਣ ਲਈ ਕੀ ਹੈ ਯਾਰ ਨਾਲ?
ਲਓ ਜੀ, ਚਾਹ ਆ ਗਈ ਆ ਸਾਡੇ ਬੰਦਿਆਂ ਦੀ।
ਮੱਠੀ ਦੇ ਯਾਰ।
ਹਾਂ ਗੁਰਸ਼ਰਨ, ਕੀ ਖਾਣਾ ਮੁੰਡਿਆ? ਕੀ ਖਾਏਗਾ?
ਮੁੰਡਾ ਬਰਗਰਾਂ ਦਾ ਸ਼ੌਕੀਨ ਆ।
ਕਹਿੰਦਾ ਚਾਚਾ ਬਰਗਰ ਖਾਣਾ, ਮੈਂ ਕਿਹਾ ਅੱਗੇ ਜਾ ਕੇ, ਅੰਮ੍ਰਿਤਸਰ ਜਾ ਕੇ ਖਾਂਦੇ ਆ।
ਚਾਹ ਬਣਾਈ ਕਿਤੇ ਬੰਦੇ ਨੇ, ਬਹੁਤੀ ਸਵਾਦ ਚਾਹ ਬਣਾਈ ਆ ਯਾਰ।
ਚਾਹ ਫਿਰ ਬੰਦੇ ਨੂੰ ਦਿਖਾ ਦਈਏ ਕਿਹੜਾ ਢਾਬਾ ਆ।
ਉਹਨੇ ਚਾਹ ਬਣਾਈ ਪੂਰੀ ਉਹ
ਕੰਡੇ ਵਾਲੀ ਚਾਹ ਤੇ ਫਿਰ ਮਤਲਬ ਮੈਂ ਮਿਸ ਕਰ ਰਿਹਾ ਚਾਹ ਨੂੰ।
ਭਾਜੀ ਬੜੀ ਵਧੀਆ ਬਣਾਈ ਯਾਰ, ਚਾਹ ਦਾ ਨਜ਼ਾਰਾ ਬੰਨ੍ਹਤਾ, ਬਹੁਤ ਸਵਾਦ ਬਣਾਈ।
ਉਹ ਆਪਣੀ ਰਾਣੀ ਖੜ੍ਹੀ ਆ, ਉਹ ਰਾਣੀ ਥੋੜ੍ਹੀ ਦੂਰ ਖੜ੍ਹੀ ਕਰ ਲਈ ਆਪਾਂ।
ਪੀ ਲਈ ਆ ਬੰਦਿਆਂ ਨੇ ਚਾਹ। ਚੱਲ ਬਈ ਡਰਾਈਵਰ ਅਸੀਂ ਚੇਂਜ ਕਰ ਦੇਣਾ ਆ। ਆ ਪਾਣੀ ਰਹਿ ਗਿਆ ਤੇਰਾ ਹੀ।
ਕੁਛ ਲਿਆਈ।
ਲੈ ਤੇਰੇ। ਉਹ ਮੱਛਰ ਬੜਾ ਹੀ ਮੋਟਾ ਉਹ ਇੱਥੇ। ਉਹ ਬਾਂਹ ਖਾ ਲਈ ਮੇਰੀ ਯਾਰ, ਸਹੁੰ ਲੱਗੇ। ਮੋੜ ਵੇ ਮਿੱਤਰਾ। ਲਓ ਜੀ, ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ ਬਾਹਰੋਂ ਢਾਬਾ। ਇੱਥੇ ਆ ਕੇ ਤੁਸੀਂ ਚਾਹ ਪਾਣੀ ਪੀ ਸਕਦੇ। ਚਾਹ ਬੰਦੇ ਨੇ ਇੰਨੀ ਕੁ ਸਵਾਦ ਬਣਾਈ ਨਾ। ਇਹ ਹੈਗਾ ਆ ਪਠਾਨਕੋਟ ਰੋਡ ਤੋਂ ਜਿਹੜਾ ਜਾਂਦਾ ਆ ਅੰਮ੍ਰਿਤਸਰ ਨੂੰ, ਟੋਲ ਪਲਾਜ਼ੇ ਦੇ ਲਾਗੇ ਢਾਬਾ ਆ, ਖੱਬੀ ਸਾਈਡ, ਪਟਵਾਰੀ ਢਾਬਾ। ਚਾਹ ਕਿਸੇ ਨੇ ਪੀਣੀ ਹੋਏ ਤੇ ਇੱਥੇ ਰੁਕ ਕੇ ਪੀ ਸਕਦਾ। ਬਾਹਲੇ ਆਨੰਦ ਬੰਨ੍ਹੇ ਭਾ ਨੇ। ਵਧੀਆ ਸੀ ਨਾ ਗੁਰਸ਼ਰਨ ਚਾਹ? ਚਾਹ ਬਹੁਤ ਵਧੀਆ ਸੀ। ਯਾਰ ਇਹ ਬੰਨ੍ਹਤੇ ਯਾਰ ਇਹਨੇ। ਹੁਣ ਫਿਰ ਹਨੇਰਾ ਹੋ ਗਿਆ ਆ, ਲਾਈਟਾਂ ਪੈਣ ਲੱਗ ਪਈਆਂ ਅੱਖਾਂ 'ਚ। ਅਸਲ 'ਚ ਹੋ ਗਿਆ ਸੀ ਫਾਸਟੈਗ ਗਵਾਚ ਗਿਆ ਕਿਤੇ, ਫਾਸਟੈਗ ਲੱਭਿਆ ਨਹੀਂ ਗੱਡੀ 'ਚ, ਪਤਾ ਨਹੀਂ ਕਿੱਥੇ ਯਾਰ ਰੱਖ ਹੋ ਗਿਆ ਆ। ਤੇ ਹੁਣ ਰੱਬ ਜਾਣਦਾ, ਕਿਸੇ ਤੇ ਤਾਂ ਇਲਜ਼ਾਮ ਚਲੋ ਕੀ ਲਾਉਣਾ ਆ, ਪਰ ਕਿਸੇ ਤੇ ਕੱਢਣ ਦਾ ਕਿਸੇ ਨੂੰ ਫਾਇਦਾ ਵੀ ਕੀ ਆ? ਉਹ ਤਾਂ ਮੇਰੀ ਗੱਡੀ ਦਾ ਨੰਬਰ ਸੀਗਾ ਉੱਤੇ ਚੜ੍ਹਿਆ, ਹਨਾ। ਓਦਾਂ ਜਾਂ ਡਿੱਗ ਗਿਆ ਜਾਂ ਪਤਾ ਨਹੀਂ ਲੱਭਦਾ ਨਹੀਂ ਪਿਆ, ਗੱਡੀ 'ਚ ਕਿਤੇ ਇੱਧਰ ਉੱਧਰ ਹੋਣਾ ਡਿੱਗਿਆ, ਲੱਭਿਆ ਬਥੇਰਾ ਪਰ ਲੱਭਿਆ ਨਹੀਂ। ਤੇ ਆਪਾਂ ਮਾੜਾ ਜਿਹਾ ਕਿਲੋਮੀਟਰ, 2 ਕਿਲੋਮੀਟਰ ਦਾ ਵਕਫਾ ਪਿਆ ਆ ਤੇ ਆਪਾਂ ਗੱਡੀ ਸਾਈਡ ਤੋਂ ਦੀ ਪਾ ਲਈ ਆ। ਤੇ ਰੋਡ ਬੜਾ ਵਧੀਆ ਆ। ਬਾਕੀ ਹੁਣ ਜਿਹੜੇ ਅਸੀਂ ਗੋਲਡਨ ਗੇਟ ਤੇ ਪਹੁੰਚਣਾ ਆ ਨਾ, ਤੇ ਉੱਥੇ ਕਹਿੰਦੇ ਐ ਪੂਰੀ ਜਗਮਗ ਜਗਮਗ ਹੋਈ ਪਈ ਆ। ਤੇ ਦੇਖਦੇ ਆ ਜਾ ਕੇ, ਵੀਡੀਓ 'ਚ ਵਿੱਚ ਹੀ ਵੇਖਿਆ ਤੇ ਬਾਕੀ ਹੁਣ ਆਪ ਦੇਖਦੇ ਆ ਜਾ ਕੇ ਵੀ ਕਿੱਦਾਂ ਦਾ ਮਾਹੌਲ ਆ। ਲਓ ਜੀ, ਪਹੁੰਚ ਗਏ ਆ ਗੋਲਡਨ ਗੇਟ ਦੇ ਉੱਤੇ ਤੇ ਹੁਣ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਨਹੀਂ ਸਿੰਪਲ ਹੀ ਆ ਯਾਰ, ਕੋਈ ਲਾਈਟਾਂ ਲੂਟਾਂ ਤਾਂ ਨਹੀਂ। ਨਹੀਂ, ਉਹ ਕੀਤੀਆਂ ਯਾਰ, ਉਹ ਦੇਖਾਂ। ਲੈ ਬਈ, ਲਾਈਟਾਂ ਲਾਈਆਂ ਆ ਉਹ ਲਾਗੇ ਸ਼ਾਗੇ, ਆਹ ਦੇਖੋ ਸਾਈਡ ਤੇ ਆ, ਸਾਈਡ ਤੇ ਕੀਤੀਆਂ। ਲਓ ਜੀ, ਕਰੋ ਦਰਸ਼ਨ ਗੁਰੂ ਦੀ ਨਗਰੀ ਦੇ। ਪਹੁੰਚ ਗਏ, ਐਂਟਰ ਹੋ ਗਏ ਆ। ਜ਼ਿਲ੍ਹੇ ਆ ਗੋਲਡਨ ਗੇਟ ਦੇ ਵਿੱਚ ਦੀ ਪਾਰ ਕਰ ਲਿਆ, ਸਮਝ ਲਓ। ਆਹ ਲਓ ਜੀ, ਨਾਲ ਸਕਰੀਨਾਂ ਲਾਈਆਂ, ਗੁਰੂ ਰਾਮਦਾਸ ਜੀ ਦੀ ਫੋਟੋ ਨਾਲ ਆਉਂਦੀ ਆ। ਆਹ ਲਓ ਜੀ, ਦੇਖੋ ਨਜ਼ਾਰਾ। ਓਹੋ, ਵਾਹ ਜੀ ਵਾਹ। ਓਏ ਹੋਏ ਹੋਏ। ਲਓ ਜੀ, ਜਗਮਗ ਜਗਮਗ ਕਰਦਾ ਪਿਆ ਜੀ ਸ਼ਹਿਰ ਪੂਰਾ। ਲਓ ਜੀ, ਅਲਫਾ 1 ਮਾਲ ਦੇਖ ਲਓ, ਐ ਸਜਾਇਆ ਪਿਆ ਆ। ਇਹ ਦੀਵਾਲੀ ਕਰਕੇ ਆ, ਇਹ ਜਿਹੜਾ ਸਜਾਇਆ ਇਹ ਦੀਵਾਲੀ ਕਰਕੇ ਆ। ਤੇ ਲਾਈਟਾਂ ਲੂਟਾਂ ਲਾਈਆਂ ਆ। ਅੰਮ੍ਰਿਤਸਰ ਸ਼ਹਿਰ 'ਚ ਰੌਣਕ ਹੀ ਰਹਿੰਦੀ ਆ ਜੀ, ਇਹ ਜਗਮਗ ਹੀ ਕਰਦਾ ਰਹਿੰਦਾ ਸ਼ਹਿਰ। ਨਹੀਂ, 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 ਉੱਪਰ, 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 ਉੱਪਰ ਜਾਣਾ। ਆ ਪਹੁੰਚ ਗਏ ਪਾਰਕਿੰਗ ਵਾਲੇ ਰੋਡ ਤੇ। ਅਜੇ ਤੱਕ ਤੇ ਕੋਈ ਗੱਡੀ ਨਹੀਂ ਉੱਪਰ ਲੱਭਣ ਡਈ, ਪਰ ਵੇਖਦੇ ਆਂ ਕਿ ਰਸ਼ ਹੈਗਾ ਕਿ ਨਹੀਂ ਹੈਗਾ, ਤੁਹਾਨੂੰ ਸਾਕਸ਼ਾਤ ਦਿਖਾ ਦੇਣਾ ਆਪਾਂ। ਆਪਾਂ ਆਏ ਆਂ ਸ਼ੁੱਕਰਵਾਰ, ਰਸ਼ ਜ਼ਿਆਦਾ ਸ਼ਨੀਵਾਰ ਨੂੰ ਪਊਗਾ ਮੇਰੇ ਹਿਸਾਬ ਨਾਲ। ਅਜੇ ਤੱਕ ਤਾਂ ਨਹੀਂ ਹੈਗਾ, ਕੋਈ ਗੱਡੀ ਨਹੀਂ ਲੱਭੀ, ਸਾਫ਼ ਰੋਡ ਆ। ਵਧੀਆ ਵੀ ਸਿੱਧੇ ਪਾਰਕਿੰਗ ਨੂੰ ਗੱਡੀਆਂ ਜਾਂਦੀਆਂ। ਦੇਖ ਲਾ, ਸਿੱਧਾ ਸ਼ਹਿਰ ਦੇ ਵਿੱਚ ਦੀ ਉੱਪਰ ਦੀ ਫਲਾਈਓਵਰ ਕੱਢਿਆ।
ਬਾਦਲਾਂ ਦੀ ਮਿਹਰਬਾਨੀ।
ਇਹ ਕੰਮ ਜਿਹੜੇ ਨਾ, ਇਹ ਸਾਰੇ ਬਾਦਲਾਂ ਨੇ ਕਰਾਏ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੱਲਾ ਕੱਲਾ ਬੱਚਾ ਵੀ ਜਾਣਦਾ ਹੈ।
ਹਾਂ, ਨਿਕਲ ਆਉਣਾ ਤੂੰ।
ਬਹੁਤ ਸੋਹਣੇ ਕਮਰੇ ਆ ਸਾਰਾਗੜ੍ਹੀ ਸਰਾਂ ਦੇ। ਚੱਲ ਬਈ। ਮੈਂ ਕਹਿੰਦਾ ਬਾਹਰ ਉੱਥੇ ਲਾ ਲਈਏ, ਮੁੜ ਕੇ ਕੱਲ੍ਹ ਨਿਕਲਣੀ ਨਹੀਂ ਹੈਗੀ ਇੱਥੋਂ ਗੱਡੀ। ਹੈਂ? ਬਾਹਰ ਹੀ ਲਾ ਲਈਏ। ਉਹ ਥੱਲੇ ਨਿਕਲ ਕੇ ਚੱਲ ਤੇ ਜਾਵਾਂਗੇ।
ਆਹੋ, ਚੱਲ ਯਾਰ।
ਆਹੋ ਯਾਰ, ਥੱਲੇ ਛੱਡ, ਜਾਣ ਦੇ, ਥੱਲੇ ਜਾਣ। ਇੱਥੋਂ ਮੈਨੂੰ ਪਤਾ ਹੋਵੇ। ਪਾ ਲਈਆਂ ਬੰਦਿਆਂ ਨੇ ਕਿੱਟਾਂ, ਹੋ ਗਏ ਕੈਮੋ ਕੈਮ। ਗੱਡੀ ਲੱਗ ਹੀ ਗਈ, ਨਹੀਂ ਨਿਕਲ ਜਾਣਾ ਸੀ ਆਪਾਂ, ਹਨਾ ਯਾਰ। ਇੰਨਾ ਵੀ ਰਸ਼ ਨਹੀਂ ਹੈਗਾ, ਇੰਨੀ ਗੱਡੀ ਐਵੇਂ ਪਰ ਅਸੀਂ ਥੱਲੇ ਚੱਲੇ ਸੀ ਬਾਹਰ, ਪਰ ਇੰਨਾ ਰਸ਼ ਨਹੀਂ ਹੈਗਾ, ਗੱਡੀ ਲੱਗ ਜਾਣੀ ਸੀ। ਉਹ ਤੇ ਕੁਦਰਤੀ ਸਾਨੂੰ ਜਗ੍ਹਾ ਵੈਸੇ ਨਾ ਪਰਫੈਕਟ ਮਿਲ ਗਈ। ਇੱਥੋਂ ਗੱਡੀ ਨਿਕਲਣ ਲੱਗੇ ਵੀ ਕੋਈ ਦਿੱਕਤ ਨਹੀਂ ਆਉਣੀ ਹੈ।
ਗੱਡੀ ਲਾਉਣੀ ਇੱਕ ਹੀ, ਲੱਗਣੀ ਉੱਥੇ ਦੋ ਹੀ।
ਚਹਿਲ ਪਹਿਲ ਤੇ ਪੂਰੀ ਆ।
ਰੁਮਾਲ, ਰੁਮਾਲ, ਰੁਮਾਲ।
ਰੁਮਾਲ ਏਡੇ ਪਰਨੇ ਬੰਨ੍ਹੇ ਆ ਤੇ ਫਿਰ ਰੁਮਾਲ ਫਿਰ ਉੱਪਰ ਬੰਨ੍ਹ ਲਈਏ। ਹੈਂ? ਲਓ ਜੀ, ਪਹੁੰਚ ਗਏ ਆਂ ਤੇ ਜਗਮਗ ਪੂਰੀ ਆ, ਗੁਰੂ ਦੀ ਨਗਰੀ ਆ ਇਹ।
ਲਾਜ।
ਤੇ ਬਾਕੀ ਸਾਹਮਣੇ ਵੜਦੇ ਸਾਰ ਹੀ ਨਿਹੰਗ ਸਿੰਘਾਂ ਦਾ ਮਹੱਲਾ ਨਿਕਲਦਾ ਪਿਆ ਸੀਗਾ ਤੇ ਉਹ ਦੇਖਣ ਵਾਲਾ ਆ।
ਰੱਖੋ ਇਹਦੇ ਲਾਜ।
ਹੁਣ ਤੁਸੀਂ ਉਹ ਜੌਹਰ ਦੇਖਿਓ, ਗੱਤਕਾ ਖੇਡਦੇ ਤੇ ਦਮਾਲਿਆਂ ਦੇ ਉੱਪਰ ਬਾਜ ਬੈਠੇ ਆ, ਦੇਖੋ ਜੀ।
ਵਾਹਿਗੁਰੂ ਜੀ, ਸਾਰੀ ਸੰਗਤ ਨੂੰ ਬੇਨਤੀ ਆ ਵੀ ਸਿਰ ਢੱਕ ਲਓ ਜੀ। ਤੁਹਾਨੂੰ ਬੇਨਤੀ ਆ ਵਾਹਿਗੁਰੂ ਜੀ। ਮਹਾਰਾਜ ਦੀ ਪਾਲਕੀ ਹਾਜ਼ਰ ਹੋਣ ਲੱਗੀ ਆ ਵਾਹਿਗੁਰੂ ਜੀ, ਸਿਰ ਢੱਕ ਲਓ ਸਾਰੀ ਸੰਗਤ ਵਾਹਿਗੁਰੂ ਜੀ। ਵਾਹਿਗੁਰੂ ਜੀ, ਸਿਰ ਢੱਕ ਲਈਏ। ਬਾਰ ਬਾਰ ਬੇਨਤੀ ਕਰਦੇ ਤੁਹਾਨੂੰ ਵਾਹਿਗੁਰੂ ਜੀ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਝੂਲੇ ਨਿਸ਼ਾਨ ਭਾਵੇ। ਵਾਹਿਗੁਰੂ ਜੀ, ਸਿਰ ਕੱਜੀਏ। ਸਾਰੇ ਮੇਰੇ ਵੀਰ ਭਰਾ ਸਿਰ ਕੱਜੋ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਲੜਦੀਆਂ ਫੌਜਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਸਿਰ ਕੱਜੀਏ ਸਾਰੇ ਸਿੰਘ ਆਪਣੇ। ਬੇਨਤੀ ਹੈ, ਸਿਰ ਢੱਕ ਲਓ ਸਾਰੀ ਸੰਗਤ, ਮਹਾਰਾਜ ਹਾਜ਼ਰ ਹੋਣ ਲੱਗੇ ਆ, ਥੋੜਾ ਚਿਰ ਰਹਿ ਗਿਆ ਸਿਰਫ। ਜਿਹੜੇ ਮੇਰੇ ਵੀਰ ਗੋਲ ਘਟਾਰਾ ਬਣਾ ਕੇ ਬੈਠੇ, ਸਿਰ ਕੱਜ ਲੈਣ ਮੇਰੇ ਵੀਰ ਸਾਰੇ। ਨਿਸ਼ਾਨ ਸਾਹਿਬ ਆ ਰਹੇ ਆ।
ਹੋ ਜੀ ਕਹਿੰਦੇ ਆ ਜੀ ਗੋਂਦੇ ਆ, ਹੋ ਤੂੰ ਕਿਆ ਕਰੀ ਤੂੰ ਦੁਹਾਈ ਦਾ, ਤੇ ਝੱਲਦੀਆਂ ਨਾ ਭਾਰ ਲੱਤ ਤੇ ਯਾਰ ਦੀ ਨਾਲ ਹੋ ਜਾਣਾ ਪੈਂਦਾ। ਓਏ ਨਾ ਕਰੇ ਮਾਰ ਕਰੀਏ, ਤਾਂ ਹੁਣ ਤੇ ਮੇਰਾ ਡਰਾਈਵਰ ਘਰ ਦੇ ਨਾ ਘਰ ਲਵੇ ਤੇ ਮੇਰਾ ਆਰ ਵੀ ਲਾ ਲਿਓ, ਲਾ ਲਿਓ, ਉਹ ਤੇ ਮੇਰਾ ਫੜਾ ਤੇਰੇ ਸੀ ਸ਼ੇਖਾ। ਆਂਦਾ ਸੱਚਾ ਪਾਤਸ਼ਾਹ ਵੀ ਖੁਸ਼ ਹੋਏ। ਆਂਦਾ ਗਾਂਧੀ ਗਾਂਧੀ ਹਰ ਕੋਈ ਕੂਕਦਾ, ਕੀ ਦੇਸ਼ ਦਾ ਗਿਆ ਸਵਾਰ ਗਾਂਧੀ। ਉਹ ਕਿਹੜੇ ਬੰਬ ਵਰਤਾਏ ਬਰਤਾਨੀਆਂ ਨੂੰ, ਕਿਹੜੇ ਜਹਾਜ਼ੇ ਆ ਸਵਾਰ ਗਾਂਧੀ। ਉਹ ਕਿਹੜੀ ਜੇਲ੍ਹ 'ਚ ਉਸਨੇ ਕੈਦ ਕੱਟੀ, ਕਿਹੜੇ ਥਾਣੇ ਖਾਧੀ ਮਾਰ ਗਾਂਧੀ। ਗਿਣ ਗਿਣ ਕੇ ਹਜ਼ਾਰ ਜੁੱਤੀਆਂ ਮਾਰੋ ਨਾ ਆਖੇ ਬਾਪੂ ਅਵਤਾਰ ਗਾਂਧੀ। ਬਾਬਾ ਜੀ ਖਾੜੇ 'ਚ ਰਹਿ ਕੇ ਸੰਗਤ ਦਾ ਬਚਾਅ ਕਰਕੇ, ਗਤਕਈ ਦਾ ਮਤਲਬ ਹੈ ਕਿ ਸੰਗਤ ਦਾ ਬਚਾਅ ਵੀ ਹੋਣਾ ਚਾਹੀਦਾ। ਸਿੱਧੇ, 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 ਇੱਕ ਦੂਜੇ ਦੇ ਮਾਰੋ ਨਾ, ਜਮਾ ਫੇਰ ਲੱਗਦਾ। ਸੰਗਤ ਦੇ ਨਹੀਂ। ਇੱਥੇ ਵਿੱਚ ਮੈਦਾਨ ਦੇ ਦੋ ਹਾਣੋ ਹਾਣੀ, ਇੱਕ ਕਲਗੀਧਰ ਦਾ ਲਾਡਲਾ, ਇੱਕ ਤੁਰਕ ਪਠਾਣੀ। ਓਏ ਉਹਨਾਂ ਢਾਲਾਂ ਤੇਗਾਂ ਵਰਤੀਆਂ ਕਿ ਢਾਲ ਨਿਮਾਣੀ, ਢਾਲਾਂ ਦੇ ਝੜ ਗਏ ਫੁੱਲ, ਸਿੰਘਾਂ ਨੇ ਛਾਤੀ ਤਾਣੀ। ਆਹਾ।
ਜਿਹਨੇ ਕਿ ਜਰੇ ਕਿ ਜਾਵੇਗਾ ਨੇ ਅਕਾਲ, ਸ੍ਰੀ ਅਕਾਲ। ਜੋਰੇ ਖਿੱਚ ਕੇ, ਖਿੱਚ ਕੇ, ਖਿੱਚ ਕੇ, ਜੋਰਿਆ ਖਿੱਚ ਕੇ। ਜੋਰੇ, ਜੋਰੇ ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਉਸਤਾਦ ਜੀ, ਸ਼ਾਗਿਰਦ ਦੀ। ਖਿੱਚ ਕੇ, ਖਿੱਚ ਕੇ। ਲਾਡੀਆਂ ਫੌਜਾਂ ਗੱਤਕਾ ਅਖਾੜਾ ਸ੍ਰੀ ਅੰਮ੍ਰਿਤਸਰ ਸਾਹਿਬ। ਜਿਹੜੇ ਕਿ ਜਿਹੜੇ ਕਿ ਆਵੇ ਗੱਜ ਕੇ। ਵਾਹ। ਉਹ ਕਹਿੰਦੇ ਪਿੱਠਾਂ ਤੇ ਕਦੇ ਵਾਰ ਨਹੀਂ ਕੀਤਾ, ਤੇ ਅਖਾੜੇ ਵਿੱਚ ਵੱਜਦੇ ਆ। ਓਏ ਅੰਮ੍ਰਿਤਸਰ ਸ਼ਹਿਰ ਸਾਡਾ ਤੇ ਲਾਲ ਦੀਆਂ ਫੌਜਾਂ ਦੇ ਵੱਜਦੇ ਆ। ਵਾਹ ਜੀ ਵਾਹ। ਉਹ ਖਿੱਚ ਕੇ ਸੂਰਮਿਓ। ਆਹ ਕੀ ਕਰਨ ਦੇ ਜਰਾ ਖਿੱਚ ਕੇ ਤਾੜ ਫਾੜ ਕੇ ਕਰਾਓ ਥੋੜ੍ਹੀ ਜਿਹੀ। ਕੋਈ ਅੱਖ ਉੱਖ ਤੇ ਕੱਢੋ ਇੱਕ ਦੂਜੇ ਦੀ। ਉਹ ਮਾਰੇ ਮਾਰੋ ਇੱਕ ਦੂਜੇ ਦਾ। ਓਏ, ਲੱਗਾ ਹੀ ਵਾਰ ਫਿਰ। ਵਾਹ, ਸੁਖਦੀਪ ਸਿਆਂ।
ਸੁਣੋ ਕਰਕੇ ਪਿਆਰ ਦੱਸਦਾ ਮੈਂ ਨਾਮ, ਚਾਰ ਹੋਏ ਜਿੰਨੇ ਜਥੇਦਾਰ
ਬੋਤਲਾਂ ਗੱਲਾਂ।
ਹਟੀ ਤਪੀ ਸੂਰਮੇ ਜੋ ਜੰਗੀ ਨਿਸ਼ਾਨੇ ਉਹ ਕਦੇ ਨਾ ਟਲਦੇ।
ਖਿੱਚ ਕੇ।
ਘਰ ਪਾਤਸ਼ਾਹੀਆਂ ਦੇ ਦਾਅਵੇ ਰਾਜ ਨੇ ਕਮਾਉਂਦੇ, ਲੜ ਦਿੱਲੀ ਤੇ ਲਾਹੌਰ ਦੇ ਤਖਤ ਮੱਲਦੇ। ਤਿਆਰ ਬਰ ਤਿਆਰ ਜਥੇਦਾਰ ਬੁੱਢੇ
ਤੁਸੀਂ ਵੀ ਕੋਈ ਮੂੰਹ ਮਾਂਹ ਪਾੜ ਦਿਓ ਇੱਕ ਦੂਜੇ ਦਾ।
ਚੱਲਦੇ। ਥਾਪੀ ਦੇ ਕੇ ਘੱਲਿਆ ਸੀ ਬੰਦੇ ਨੂੰ ਪੰਜਾਬ ਲੈਣਾ ਪਲਟਾ ਤੂੰ ਮੋੜੀ ਚਾੜ੍ਹੀ ਹੋਈ ਬਾਜੀ ਨੂੰ।
ਓਏ ਮੰਨਿਆ, ਓਏ ਅਖਾੜੇ 'ਚ ਖੇਡਣਾ ਵਾ। ਖਿੱਚ ਕੇ। ਸ਼ਾਬਾਸ਼, ਵਾਹ ਜੀ ਵਾਹ, ਬੱਲੇ।
ਦਲ ਦੇ ਜੀ ਦਿੱਤੀ ਦੇਣ ਵੱਡੀ ਜਿਨ੍ਹਾਂ ਇਸ
ਪੂਰੀ ਓ ਤੇਰਾ ਵੇ। ਅੱਜ ਫਿਰ ਅੱਜ ਹੋ ਜੇ ਗੁੱਲੀ ਗੁੱਲੀ। ਸੁੱਟੋ, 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 ਸਿੱਧੀਆਂ, ਸਿੱਧੀਆਂ, ਸਿੱਧੀਆਂ ਸੁੱਟੋ ਖਾਲਸਾ ਜੀ, ਸਿੱਧੀਆਂ ਸੁੱਟੋ। ਪਤਾ ਲੱਗ ਜੇ ਲਾਡਲੀਆਂ ਫੌਜਾਂ ਨੇ। ਸਿੱਧੀਆਂ ਹੀ ਸੁੱਟ ਦੋ ਇੱਕ ਵਾਰੀ ਖਾਲਸਾ ਜੀ। ਆ ਕਹਿੰਦੇ ਚੰਗੇ ਉਸਤਾਦ ਦੇ ਚੰਡੇ ਲੱਗਦੇ ਨੇ। ਆ ਗੁਰਜੀਤ ਸਿਆਂ, ਪਤਾ ਲੱਗ ਜੇ ਭੋਲੂ ਉਸਤਾਦ ਦੇ ਚੰਡੇ। ਹਾਂ, ਸੂਰਮਿਓ ਖਿੱਚ ਕੇ, ਢਿੱਲੇ ਨਾ ਪਵੋ। ਖਿੱਚ ਕੇ, ਖਿੱਚ ਕੇ ਵਾੜੀ ਲਾਓ ਖਾਲਸਾ ਜੀ, ਖਿੱਚ ਕੇ। ਸਿੱਧੀਆਂ ਸੁੱਟੋ ਸਾਲ ਤੇ
ਜਿਹੜੇ ਠੋਕ ਕੇ ਆਂਹਦਾ ਸੱਜਾ ਪੈਰ ਜੁੱਤੀ ਦਾ, ਸਰਸੇ ਵਾਲਾ ਪੁੱਤ ਕੁੱਤੀ ਦਾ। ਫਿਰ ਖਾੜੇ ਘੋੜੇ, ਫਿਰ ਆਲੇ ਵਾਲੇ, ਖਾਲਸਾ ਜੀ ਦੇ ਮੈਦਾਨ, ਸਾਹਮਣਾ ਕਰਕੇ ਵੇਖ ਲਿਆ, ਚਲੋ ਮੈਂ ਫੇਰ ਜਾਊਂਗਾ।
ਲੈ ਬਈ, ਜਗਮਗ ਜਗਮਗ ਹੋਈ ਪਈ ਐ। ਚੱਲ ਆ ਜਾਓ ਇੱਧਰ ਦੀ। ਆਓ ਜੋੜੇ ਜਮ੍ਹਾਂ ਕਰਾ ਦਈਏ ਯਾਰ। ਆਹੋ, ਹੋਰ।
ਲਓ ਜੀ, ਦਰਬਾਰ ਸਾਹਿਬ ਦਾ ਮਨਮੋਹਕ ਦ੍ਰਿਸ਼ ਵੇਖੋ। ਡਿਠੇ ਸਭੇ ਥਾਉ ਨਹੀਂ ਤੁਧ ਜਿਹਾ। ਜਦੋਂ ਇਹ ਅੱਖਰ ਪੜ੍ਹੀਦੇ ਆ ਨਾ ਗੇਟ ਤੇ ਆ ਕੇ, ਤੇ ਬਸ ਉਹਤੋਂ ਅੱਗੇ ਫਿਰ ਦੁਨੀਆ ਤੇ ਕੋਈ ਸੋਹਣੀ ਖੂਬਸੂਰਤ ਚੀਜ਼ ਨਹੀਂ ਰਹਿ ਜਾਂਦੀ। ਇਹ ਦੁਨੀਆ ਦਾ ਸਭ ਤੋਂ ਸੋਹਣਾ ਸਥਾਨ ਹੈ ਗੁਰੂ ਰਾਮਦਾਸ ਜੀ ਦਾ ਘਰ।
ਮੈਂ ਕਿਹਾ ਜਗਮਗ ਜਗਮਗ ਈ। ਡਿਠੇ ਸਭੇ ਥਾਂ। ਵਾਹਿਗੁਰੂ। ਯਾਰ, ਅੱਜ ਨਾ ਦਿਲ ਕਰਨ ਡਿਆ ਵੀ ਇੱਥੋਂ ਸੋਹਣੀ ਦੁਨੀਆ ਤੇ ਜਗ੍ਹਾ ਕੋਈ ਨਹੀਂ ਹੈਗੀ। ਬਣਾ ਲਾ ਇੱਥੋਂ ਹੀ ਹੁਣ। ਵਾਹ, ਇੱਕ ਫੋਟੋ ਵੀ ਖਿਚਾਈਏ ਕਿਸੇ ਤੋਂ ਆਪਾਂ ਆਪਣੇ ਤਿੰਨੇ ਜਣੇ। ਲਓ ਜੀ, ਦੇਖੋ, ਕਰੋ ਦਰਸ਼ਨ ਮਹਾਰਾਜ ਗੁਰੂ ਘਰ ਦੇ। ਅੰਦਰੋਂ ਵੀ ਤੁਹਾਨੂੰ ਕਰਾਉਨੇ ਆ, ਪਹਿਲਾਂ ਤੁਸੀਂ ਬਾਹਰੋਂ ਕਰੋ। ਵਾਹਿਗੁਰੂ।
ਲਓ ਜੀ, ਇਹ ਤੋਂ ਅੱਗੇ ਹੁਣ ਤੁਹਾਨੂੰ ਸਿੱਧੇ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਦੇਖ ਕੇ ਨਾ ਰੂਹ ਖਿੜ ਜੂਗੀ ਤੁਹਾਡੀ। ਬਸ ਅੰਦਰ ਦੇਖਿਓ ਦਰਸ਼ਨ ਕਰਕੇ। ਲਓ ਜੀ, ਕਰੋ ਦਰਸ਼ਨ ਗੁਰੂ ਦੀ ਨਗਰੀ ਦੇ ਅੰਦਰ ਦਰਬਾਰ ਸਾਹਿਬ ਦੇ, ਜੋ ਕਿ ਇੰਨਾ ਕੁ ਸਜਾਇਆ ਹੋਇਆ ਨਾ ਵੀ ਮੂੰਹ ਤੋਂ ਬਿਆਨ ਕਰਨਾ ਨਾ ਇਸ ਸਥਾਨ ਬਾਰੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਲਓ ਜੀ, ਦੇਖੋ ਦੁਨੀਆ ਦਾ ਰਸ਼ ਵੇਖੋ, ਕਿੱਦਾਂ ਦੁਨੀਆ ਦਾ ਹੜ੍ਹ ਆਇਆ ਪਿਆ ਆ। ਗੁਰੂ ਰਾਮਦਾਸ ਜੀ ਦਾ ਗੁਰਪੁਰਬ ਮਨਾਉਣ ਆਏ ਆ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ ਜੀ। ਤੇ ਬੜਾ ਹੀ ਮਨ ਖੁਸ਼ ਹੋਇਆ ਕਿ ਮਾਲਕ ਨੇ ਇੰਨੇ ਜੋਗੇ ਸਮਝਿਆ, ਸਾਨੂੰ ਸੱਦਿਆ ਤੇ ਕਿਰਪਾ ਕੀਤੀ ਆ। ਅਸੀਂ ਇਸ ਦਿਨ ਪਹਿਲੀ ਵਾਰੀ ਗੁਰਪੁਰਬ ਤੇ ਆਏ ਗੁਰੂ ਰਾਮਦਾਸ ਜੀ ਦੇ, ਤੇ ਰੂਹ ਖਿੜ ਗਈ, ਰੂਹ ਜਿਹੜੀ ਨਾ ਉਹ ਧੰਨ ਧੰਨ ਬਾਗੋ ਬਾਗ ਹੋ ਗਈ।
ਤੇ ਇਸ ਤੋਂ ਸੋਹਣਾ ਸਥਾਨ, ਜੇ ਕੋਈ ਕਵੇ ਨਾ ਕਿ ਮੈਂ ਇਸ ਜਗ੍ਹਾ ਤੇ ਘੁੰਮਿਆ, ਮੈਂ ਬਾਹਰ ਅਮਰੀਕਾ ਘੁੰਮਿਆ, ਮੈਂ ਆਹ ਦੇਸ਼ ਘੁੰਮਿਆ, ਮੈਂ ਆਹ ਸੋਹਣਾ ਦੇਸ਼ ਵੇਖਿਆ, ਤੇ ਬੰਦਾ ਇੱਕ ਗੱਲ ਕਹਿ ਦੇਵੇ ਕਿ ਮੈਂ ਦਰਬਾਰ ਸਾਹਿਬ ਵੇਖਿਆ ਆ, ਤੇ ਇਸ ਤੋਂ ਸੋਹਣੀ ਜਗ੍ਹਾ ਦੁਨੀਆ ਤੇ, ਇਸ ਸਥਾਨ ਤੋਂ ਸੋਹਣਾ ਪਵਿੱਤਰ ਸਥਾਨ ਕੋਈ ਦੁਨੀਆ ਤੇ ਨਹੀਂ ਹੈਗਾ, ਤੇ ਸੋਹਣਾ ਵੀ। ਲਓ ਜੀ, ਕਰੋ ਦਰਸ਼ਨ ਗੁਰੂ ਰਾਮਦਾਸ ਜੀ ਦੇ ਘਰ ਦੇ।
ਆਏ।
ਇੱਧਰ ਨੂੰ ਆ, ਇੱਧਰ ਨੂੰ ਆ।
ਉਹ ਗਰਮ ਕਰਨ ਡਿਆ।
ਓ ਇੱਧਰ ਨੂੰ ਆ। ਹਾਂ।
ਸਤਿ ਸ੍ਰੀ ਅਕਾਲ। ਹਰੇਕ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਬੁਲਾਵੇ, ਨਿਹਾਲ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਬੁਲਾਵੇ, ਨਿਹਾਲ ਜਾਵੇ, ਧੰਨ ਧੰਨ ਪੂਰਨ ਸਿੰਘ ਮਹਾਰਾਜ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਬੁਲਾਵੇ, ਨਿਹਾਲ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੈਕਾਰੇ ਲਾਵੇ, ਨਿਹਾਲ ਹੋਏ, ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਓਹ ਸਟਿੱਕ ਲੈਣ ਦੀ ਵੀ ਨਹੀਂ ਲੋੜ। ਆਹ ਤੈਨੂੰ ਨਾਲ ਲਿਆਈਦਾ ਆਪਾਂ।
ਦੇ ਨਿਕਲੇ।
ਉਹ ਜੀ। ਹੈਂ?